ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਅੱਜ ਪਹੁੰਚੇ ਹੋਏ ਹਾਂ ਜਵੰਦਾ ਬਾਈ ਦੇ ਪਿੰਡ ਦੇ ਵਿੱਚ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਆ ਉਹ ਕੀਤਾ ਗਿਆ। ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਇੱਕ ਪਾਸੇ ਇੱਥੇ ਮਤਲਬ ਪਾਠ ਦੇ ਜਿਹੜੇ ਕੀਰਤਨ ਚੱਲਦਾ ਪਿਆ ਹੈ ਤੇ ਦੂਸਰੇ ਪਾਸੇ ਪੂਰਾ ਪਿੰਡ, ਪੂਰਾ ਪੰਜਾਬ ਤੇ ਪੂਰਾ ਦੇਸ਼ ਉਮੜਿਆ ਹੋਇਆ ਆ। ਇਹ ਜਿਹੜੀ ਵੀਡੀਓ ਬਣਦੀ ਪਈ ਹੈ, ਇਹ ਸੰਸਕਾਰ ਤੋਂ ਪਹਿਲਾਂ ਦੀ ਵੀਡੀਓ ਆ, ਪਰ ਕਿਉਂਕਿ ਕੈਨੇਡਾ ਦੇ ਹਿਸਾਬ ਦੇ ਨਾਲ ਅਸੀਂ ਉਸ ਹਿਸਾਬ ਦੇ ਨਾਲ ਪੋਸਟ ਕਰਾਂਗੇ। ਪਰ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਇੱਥੇ ਆਪਣੇ ਦੋਸਤ ਨੂੰ ਸਜਦਾ ਕਰਨ ਦੇ ਲਈ ਪਹੁੰਚੇ ਹੋਏ ਆ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਪੂਰੇ ਬੰਦੋਬਸਤ ਕੀਤੇ ਗਏ ਆ। ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਆਪਣੇ ਦੋਸਤ ਦੀ ਜੋ ਵੀ ਨਿੱਕੀ ਮੋਟੀ ਯਾਦ ਹੋਵੇ ਜਾਂ ਆਖਰੀ ਲਮਹਾ ਯਾਦ ਹੋਵੇ, ਉਹ ਪੜਤਾਲਣ ਦੀ ਕੋਸ਼ਿਸ਼ ਕਰਾਂਗੇ। ਸੋ ਜਿੱਥੇ ਕਿ ਉਸ ਜਗ੍ਹਾ ਤੇ ਖੜ੍ਹੇ ਹਾਂ ਜਿੱਥੇ ਆਪਣੇ ਦੋਸਤ ਨੂੰ ਅਲਵਿਦਾ ਆਖਣਾ ਆ, ਉੱਥੇ ਹੀ ਬੜੇ ਖਾਸ ਆਪਣੇ ਹਿਸਾਬ ਦੇ ਨਾਲ ਸਜਦਾ ਕਰਨ ਦੇ ਲਈ ਮਰਦਾਨੇ ਕੇ, ਜਿਹੜੇ ਕਿ ਬਾਬਾ ਮਰਦਾਨਾ ਜੀ ਜੇਕਰ ਗੱਲ ਕੀਤੀ ਜਾਵੇ, ਉਹਨਾਂ ਦੇ ਅੱਗੇ ਜਿਹੜੀ ਪੀੜ੍ਹੀ ਚੱਲਦੀ ਹੁੰਦੀ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਹਾਂਜੀ,
ਤੁਸੀਂ ਖੜ੍ਹੇ ਸੀਗੇ, ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਤੁਸੀਂ ਦੱਸੋ ਤੁਹਾਡਾ ਨਾਮ, ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਨਿਹਾਲ ਸਿੰਘ ਹੈ ਜੀ। ਵੀਰ ਦਾ ਨਾਮ ਹਰਦਿੱਤ ਸਿੰਘ, ਬੱਧਨੀ ਕਲਾਂ ਤੇ ਬੱਧਨੀ ਕਲਾਂ ਮੋਗਾ ਪਿੰਡ ਹੈ। 10 ਦਿਨਾਂ ਤੋਂ ਵੀਰ ਦਾ ਬੜਾ ਸਾਨੂੰ ਦੁੱਖ ਲੱਗ ਲਿਆ ਗੱਲ ਦਾ, ਹੈ ਨਾ, ਵੀ ਅਸੀਂ ਅਮੀਰ ਆਲਮ ਲੋਕ ਹੈ, ਸਾਡੀ ਲਾਈਨ ਸੰਗੀਤ ਲਾਈਨ ਸਾਡੀ, ਅਤੇ ਵੀਰਾ ਸਿੰਗਰ ਸੀਗਾ, ਸਾਨੂੰ ਬੜਾ ਦੁੱਖ ਹੋਇਆ, ਦੁੱਖ ਲੈ ਕੇ ਪਹੁੰਚੇ ਹਾਂ। ਅਤੇ
ਹਾਂ, ਜਦੋਂ ਇੱਕ ਤੁਸੀਂ ਜਿਹੜੀ ਇਸੇ ਲਾਈਨ ਦੇ ਵਿੱਚ ਹੋ, ਹੈ ਨਾ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਐਜ਼ ਏ ਸਿੰਗਿੰਗ ਕਿਵੇਂ ਚੱਲਦੀ ਪਈ ਹੈ?
ਜੀ, ਭਾਈ ਮਰਦਾਨਾ ਜੀ ਸੀ ਉਹ ਸਾਡੇ ਗੁਰੂ ਹੈ, ਅਸੀਂ ਉਹਨਾਂ ਦੀ ਪੀੜ੍ਹੀ ਹੈ, ਉਹਨਾਂ ਦਾ ਬੱਚੇ ਪਰਿਵਾਰ ਸੀ ਉਹਨਾਂ ਦਾ, ਅਤੇ ਇਸ ਕਰਕੇ ਸੰਗੀਤ ਨਾਲ ਜ਼ਿਆਦਾ ਪਿਆਰ ਹੈ।
ਜੀ,
ਵੀਰ ਸਿੰਗਰ ਸੀਗਾ, ਦੁੱਖ ਲੈ ਕੇ ਪਹੁੰਚੇ ਹਾਂ ਅਤੇ ਦੋਸਤ ਸਾਡਾ ਸੀਗਾ।
ਜੇਕਰ ਗੱਲ ਕੀਤੀ ਜਾਵੇ, ਤੁਸੀਂ ਕਈ ਵਾਰ ਹੁੰਦਾ ਨਾ ਆਪਾਂ ਜ਼ਿੰਦਗੀ ਚੱਲਦੀ ਰਹਿੰਦੀ ਹੈ ਅਤੇ ਸਾਹਮਣੇ ਕੋਈ ਨਾ ਕੋਈ ਸਿੰਗਰ ਹੁੰਦਾ, ਆਪਾਂ ਸੁਣਦੇ ਰਹਿੰਦੇ ਹਾਂ।
ਹਾਂਜੀ।
ਬਟ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਦੇਖਿਆ ਕਿ ਥੋੜ੍ਹਾ ਮੋਟਾ ਜਿਹੜੇ ਗਾਣੇ ਆ ਥੋੜ੍ਹੇ ਜ਼ਿਆਦੇ ਉਹ ਕ੍ਰਾਈਮ ਵਾਲੇ ਜਿਹੇ ਆ ਰਹੇ ਸੀ, ਪਰ ਜਦੋਂ ਦੇਖਿਆ ਰਾਜਵੀਰ ਜਵੰਦਾ ਵੱਲ ਤਾਂ ਜਵੰਦਾ ਨੇ ਕਲੀ ਤੋਂ ਸ਼ੁਰੂ ਕੀਤਾ ਆਪਣੇ, ਹੈ ਨਾ, ਪਰ ਉਸ ਤੋਂ ਬਾਅਦ ਵੀ ਜਿਹੜੇ ਗਾਣੇ ਗਾਏ ਆ ਬੜੇ ਨਿਮਰਤਾ ਨਾਲ ਸਾਦੇ ਢੰਗ ਦੇ ਨਾਲ ਗਾਏ ਗਏ।
ਜੀ ਜੀ, ਹਾਂਜੀ, ਇਹ ਗੱਲ ਸੱਚ ਹੈ ਜੀ। ਬਹੁਤ ਵਧੀਆ ਗੀਤ ਸੀਗੇ ਵੀਰ ਦਾ, ਬਹੁਤ ਸੋਹਣਾ ਮੈਟਰ ਸੀਗਾ, ਪਰਿਵਾਰਕ ਬਹਿ ਕੇ ਬੰਦਾ ਇਨਸਾਨ ਸੁਣ ਸਕਦਾ ਸੀ। ਚੰਗੇ ਕਲਾਕਾਰ ਸੀ, ਚੰਗਾ ਲਿਖਦੇ ਸੀ, ਚੰਗਾ ਗਾਉਂਦੇ ਸੀ।
ਜਦੋਂ ਤੁਹਾਨੂੰ ਇਹ ਖਬਰ ਦਾ ਪਤਾ ਲੱਗਿਆ, ਕੀ ਕਰਦੇ ਪਏ ਸੀਗੇ, ਤੇ ਜਦੋਂ ਪਤਾ ਲੱਗਿਆ ਤਾਂ ਕਿ ਮਤਲਬ ਕੀ ਅਹਿਸਾਸ ਦਿਲ ਚੋਂ ਨਿਕਲਿਆ?
ਪਤਾ ਲੱਗਿਆ ਬਹੁਤ ਹੀ ਦੁੱਖ ਹੋਇਆ, ਇਸ ਤਰ੍ਹਾਂ ਲੱਗਿਆ ਵੀ ਜਿਵੇਂ ਕੋਈ ਆਪਣੇ ਪਰਿਵਾਰ ਵਿੱਚੋਂ ਤੁਰ ਜਾਂਦਾ।
ਇੰਨਾ ਕੁ ਦੁੱਖ ਲੱਗਿਆ। ਹਾਂਜੀ, ਬਹੁਤ ਜ਼ਿਆਦਾ।
ਅਰਦਾਸਾਂ ਤਾਂ ਉਦੋਂ ਵੀ ਚੱਲਦੀਆਂ ਹੋਣੀਆਂ ਪਰਿਵਾਰ।
ਬਹੁਤ ਅਰਦਾਸ ਕੀਤੀ ਹੈ ਜੀ। ਤਕਰੀਬਨ ਜਿਹੜਾ ਮਰਦਾਨੇ ਕਾ ਪਰਿਵਾਰ ਹੈ, ਹਨਾ, ਸੰਗੀਤ ਲਾਈਨ ਨਾਲ ਵੀ ਆਪਾਂ ਸੰਬੰਧਿਤ ਤਾਂ ਹੈਗਾ ਹੀ ਆਪਣਾ। ਘਰ ਘਰ ਦੇ ਵਿੱਚ ਖੈਰ ਲੈਣ ਜਾਂਦੇ, ਦੁੱਧ ਵਾਲੇ ਦੇ ਪੁੱਤ ਵਾਲੇ ਦੇ ਘਰ ਜਾਂਦੇ, ਹਨਾ। ਤੇ ਅਰਦਾਸਾਂ ਤਾਂ ਵੈਸੇ ਆਪਾਂ ਸਭ ਦੀ ਕਰਦੇ ਹਾਂ, ਤੇ ਪਰ ਇਸ ਵੀਰ ਲਈ ਵੀ ਅਰਦਾਸਾਂ ਬਹੁਤ ਜ਼ਿਆਦਾ ਕੀਤੀ। ਅਰਦਾਸ ਕਰਦੇ ਸੀ, ਚਲੋ ਮਾਲਕ ਨੇ ਨਹੀਂ ਸੁਣੀ ਵੀਰ ਦੀ।
ਕਿਉਂਕਿ ਕਹਿੰਦੇ ਆ ਕਿ ਸਾਰੀ ਦੁਨੀਆ 'ਚੋਂ ਅਰਦਾਸਾਂ ਹੁੰਦੀਆਂ ਪਈਆਂ ਸੀ, ਇਹ ਵੀ ਸੀ ਕਿ ਨਾਲ ਵੀ ਆਜੂ ਵੀਰਾ ਬਾਹਰ, ਹਨਾ। ਪਰ ਐਜ਼ ਏ ਜੇਕਰ ਸੰਗੀਤ ਲਾਈਨ ਦੀ ਗੱਲ ਕੀਤੀ ਜਾਵੇ ਤਾਂ ਕਈ ਵਾਰ ਲੋਕਾਂ ਨੂੰ ਐ ਹੁੰਦਾ ਹੈ ਯਾਰ ਵੀ ਇਹ ਤਾਂ ਕੈਮਰੇ ਮੂਹਰੇ ਆ ਕੇ ਗਾ ਲਿਆ, ਪਰ ਉਹਦੇ ਪਿੱਛੇ ਦੀ ਤਪੱਸਿਆ ਨਹੀਂ ਪਤਾ ਹੁੰਦੀ ਲੋਕਾਂ ਨੂੰ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ
ਕੈਮਰੇ ਅੱਗੇ ਆਉਣਾ, ਚਲੋ ਅੱਜ ਕੱਲ੍ਹ ਹੈਗਾ ਦੌਰ ਕੈਮਰੇ ਅੱਗੇ ਆ ਜਾਣਾ ਜਾਂ ਗਾ ਲੈਣਾ, ਪਰ ਕਈ ਵਾਰੀ ਨਹੀਂ ਐ ਨਹੀਂ ਗੱਲ ਹੁੰਦੀ, ਹੈ ਨਾ।
ਹੂੰ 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 ਠੀਕ ਹੈ, ਠੀਕ ਆ। ਇਹ ਦੇਖੋ, ਕਈ ਵਾਰ ਹੁੰਦੇ ਕਹਿੰਦੇ ਕਿ ਇਹੋ ਜਿਹੇ ਮਾਹੌਲ ਦੇ ਵਿੱਚ ਉਹ ਗੱਲਾਂ ਵੀ ਨਹੀਂ ਨਿਕਲਦੀਆਂ ਕਿਉਂਕਿ ਅੰਦਰੋਂ ਰਲਾਪ ਬਹੁਤ ਜ਼ਿਆਦਾ ਆ।
ਸਿੱਖਿਆ ਪੁੱਛਿਆ। ਹਾਂ।
ਇੱਥੇ ਰਾਬਤਾ ਤਾਂ ਹੋਰ ਲੋਕਾਂ ਨਾਲ ਵੀ ਕਰਦੇ ਪਏ ਆ, ਉੱਥੇ ਹੀ ਕਹਿੰਦੇ ਹੁੰਦੇ ਆ ਕਿ ਜਦੋਂ ਜਿਸ ਪਿੰਡ ਦੇ ਵਿੱਚ ਬੱਚਾ ਜੰਮਿਆ ਹੋਵੇ ਜਾਂ ਪੜ੍ਹਿਆ ਹੋਵੇ, ਹੈ ਨਾ, ਉਹ ਪਿੰਡ ਦੇ ਵੀਰ ਹੋਣੀ ਬੈਠੇ ਆ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਵੀਰੇ?
ਇਕਬਾਲ ਸਿੰਘ ਵੀਰ ਜੀ।
ਇਕਬਾਲ ਜੀ, ਬਾਈ ਦਾ ਘਰ ਜਿਹੜਾ ਵਾ ਨਾ, ਜਿੱਥੇ ਹੁਣ ਇਹਨਾਂ ਨੂੰ ਆਖਰੀ ਸਲਾਮ ਦੇਣ ਨਾਲ ਹੀ ਆ, ਇਹ ਤੁਹਾਨੂੰ ਕੁਛ ਕਾਰਨ ਪਤਾ ਲੱਗਾ ਕਿ ਇੱਥੇ ਹੀ ਕਿਉਂ ਮਤਲਬ
ਹਾਂਜੀ। ਕਿਉਂਕਿ ਉੱਧਰ ਨਾ ਸ਼ਮਸ਼ਾਨ ਘਾਟ ਦੀ ਵੀਰ ਜੀ ਜਗ੍ਹਾ ਘੱਟ ਆ, ਇਸ ਲਈ ਭਲਾ ਆਪਣੇ ਖੁੱਲ੍ਹਾ ਸਕੂਲ ਦੇ ਵਿੱਚ ਗਰਾਊਂਡ, ਇੱਥੇ ਸੰਸਕਾਰ ਇੱਥੇ ਹੀ ਕੀਤਾ ਜਾਣਾ।
ਅੱਛਾ ਅੱਛਾ।
ਹਾਂਜੀ।
ਤੁਸੀਂ ਜਦੋਂ ਇਹ ਰਾਜਵੀਰ ਜੰਮੇ ਪਲੇ ਆ, ਕਦੇ ਮਿਲਾਪ ਹੋਇਆ ਸੀਗਾ?
ਹਾਂਜੀ। ਹਾਂਜੀ, ਬਹੁਤ ਵਾਰ ਮਿਲਾਪ ਹੋਇਆ ਵੀਰ ਜੀ।
ਹੂੰ।
ਜਦੋਂ ਵੀ ਲੰਘਦੇ ਕਰਦੇ ਸੀ ਮਿਲ ਕੇ ਜਾਂਦੇ ਸੀ, ਚਾਹੇ ਗੱਡੀ 'ਚ ਜਾਣ ਚਾਹੇ ਮੋਟਰਸਾਈਕਲ 'ਤੇ ਜਾਣ।
ਅੱਛਾ।
ਹਾਂਜੀ।
ਤੇ ਕਿਵੇਂ ਦਾ ਮਤਲਬ ਸੁਭਾਅ ਸੀ?
ਸੁਭਾਅ ਬਹੁਤ ਚੰਗਾ ਸੀ ਵੀਰੇ।
ਹਾਂ, ਕਿਉਂਕਿ ਨਾ ਕਈ ਵਾਰ ਐਂ ਹੁੰਦਾ ਕਿ ਬੰਦੇ ਚੰਡੀਗੜ੍ਹ ਰਹਿਣ ਲੱਗ ਗਏ ਵੀ ਉਹ ਆਪਣੇ ਪਿੰਡ ਹੀ ਨਹੀਂ ਮੁੜੇ, ਜੇ ਮੁੜਦੇ ਆ ਤਾਂ ਫਿਰ ਮਤਲਬ ਸਲਾਮ ਦੁਆ ਕਰਨੇ ਨਹੀਂ, ਰਾਤੀ ਆਉਣਾ।
ਹਾਂਜੀ। ਹਾਂਜੀ। ਨਹੀਂ, ਚਾਹੇ ਚੰਡੀਗੜ੍ਹ ਲੱਖ ਰਹਿੰਦੇ ਸੀਗੇ ਉਹ, ਪਰ ਸਾਨੂੰ ਹਰ ਇੱਕ ਨੂੰ ਮਿਲਦੇ ਸੀ, ਬਹੁਤ ਵਧੀਆ ਇਨਸਾਨ ਸੀ ਵਿਚਾਰੇ।
ਹੂੰ ਹੂੰ।
ਹਾਂਜੀ।
ਇਹ ਮਤਲਬ ਇੱਥੋਂ ਕਦੋਂ ਕੁ ਗਏ ਸੀ ਚੰਡੀਗੜ੍ਹ ਵੱਲ ਨੂੰ ਮੂਵ ਕਰ ਲਏ?
ਇੱਥੇ ਗਿਆ ਨੂੰ ਤਕਰੀਬਨ 2 ਕੁ ਸਾਲ ਹੋ ਗਏ ਸੀ ਮੈਂ ਕਹਿੰਦਾ ਜੀ।
ਅੱਛਾ, 2 ਕੁ ਸਾਲ ਹੀ ਹੋਏ ਸੀਗੇ।
ਹਾਂਜੀ, 2 ਕੁ ਸਾਲ ਹੀ ਹੋਏ ਜੀ।
ਉਸ ਤੋਂ ਪਹਿਲਾਂ ਇੱਥੇ ਹੀ ਰਹਿੰਦੇ ਹੁੰਦੇ ਸੀਗੇ, ਤੇ ਜਦੋਂ ਪੁਲਿਸ ਦੀ ਨੌਕਰੀ ਮਿਲੀ ਸੀਗੀ ਉਦੋਂ ਇੱਥੇ ਹੀ ਮਤਲਬ ਸੀ?
ਇੱਥੇ ਰਹਿੰਦੇ, ਹਾਂਜੀ। ਹਾਂਜੀ, ਉਦੋਂ ਇੱਥੇ ਸੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਕੀ ਜੇਕਰ ਪਰਿਵਾਰਕ ਮੈਂਬਰਾਂ ਦੀ ਗੱਲ ਕੀਤੀ ਜਾਵੇ, ਪਰਿਵਾਰ ਦੇ ਵਿੱਚ ਹੁਣ ਕੌਣ ਕੌਣ ਆ?
ਇਹਨਾਂ ਦੀ ਮੰਮਾ ਜੀ ਆ ਅਤੇ ਇਹਨਾਂ ਦੀ ਘਰ ਵਾਲੀ ਆ ਰਾਜਵੀਰ ਜਵੰਦਾ ਦੀ, ਅਤੇ ਇੱਕ ਇਹਨਾਂ ਦੀ ਸਿਸਟਰ ਵਿਆਹੀ ਹੋਈ ਆ।
ਹੂੰ। ਹਾਂਜੀ। ਤੇ ਬੱਚੇ?
ਬੱਚੇ ਦੋ ਬੱਚੇ ਆ, ਬੇਟਾ ਬੇਟੀ।
ਠੀਕ ਹੈ, ਉਹ ਸਾਰੇ ਇੱਥੇ ਹੀ ਹੁਣ?
ਹਾਂਜੀ ਹਾਂਜੀ, ਇੱਥੇ ਹੀ ਜੀ।
ਇੱਥੇ ਹੀ ਆ।
ਹਾਂਜੀ।
ਤੇ ਮਤਲਬ ਜਦੋਂ ਇਹ ਤੁਹਾਨੂੰ ਖਬਰ ਮਿਲੀ ਉਸ ਤੋਂ ਪਹਿਲਾਂ ਤਕਰੀਬਨ 10 ਦਿਨ ਹੋ ਗਏ ਸੀਗੇ, ਹੈ ਨਾ?
ਹਾਂਜੀ। ਹਾਂਜੀ, 8 ਤੋਂ 10 ਦਿਨ ਹੋ ਗਏ ਸੀ, ਹਾਂਜੀ।
ਤੇ ਮਤਲਬ ਉਦੋਂ ਵੀਡੀਓਜ਼ ਵੀ ਆਈਆਂ ਸੀ ਕਿ ਪਿੰਡ ਦੇ ਵਿੱਚ ਵੀ ਮਤਲਬ ਅਰਦਾਸ ਭੋਗ ਚੱਲਦੇ ਪਏ ਸੀ, ਪਾਠ ਪਾਠ ਰਖਾਇਆ, ਪਾਠ ਰਖਾਏ।
ਹਾਂਜੀ ਹਾਂਜੀ, ਪਾਠ ਚੱਲਦੇ ਸੀ। ਸਿੱਧਵਾਂ ਕਲਾਂ ਪਾਠ ਰਖਾਇਆ ਸੀਗਾ ਜੀ, ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ, ਅਤੇ ਆਪਣਾ ਪਿੰਡ ਪੂਨਾ ਵੀ ਸੀ।
ਅੱਛਾ ਜੀ। ਹੂੰ। ਪੂਨਾ ਵੀ ਸੀਗਾ।
ਹਾਂਜੀ।
ਤੁਹਾਡਾ ਕੀ ਨਾਮ ਹੈ ਸਰ?
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਜੀ, ਤੁਹਾਡੇ ਨਾਲ ਕਦੇ ਮੁਲਾਕਾਤ ਹੋਈ?
ਇਹ ਜੀ ਮਿਲਦੇ ਰਹਿੰਦੇ ਜਦੋਂ ਆਉਂਦੇ ਸੀਗੇ, ਲੰਘਦੇ ਹੱਥ ਖੜ੍ਹਾ ਕਰਕੇ ਜਾਂਦੇ ਸੀ ਜਾਣੀ ਲਾਜ਼ਮੀ।
ਹੂੰ ਹੂੰ ਹੂੰ। ਕਿਵੇਂ ਦਾ ਹੁਣ ਦਿਲ 'ਚ ਕੀ ਹੈ?
ਦਿਲ 'ਚ ਬਹੁਤ ਦੁੱਖ ਆ ਜੀ, ਜਾਣੀ ਜਵਾਨ ਮੁੰਡਾ ਵਿਛੜ ਜਾਣਾ ਪਿੰਡ 'ਚ ਬਹੁਤ ਦੁੱਖ ਦੀ ਗੱਲ ਆ ਜੀ।
ਹੂੰ ਹੂੰ। ਤੇ ਇੱਕ ਤਾਂ ਇੰਨਾ ਕੁਛ ਮਤਲਬ ਅਚੀਵ ਕਰ ਲਿਆ ਸੀ ਛੋਟੀ ਉਮਰ ਦੇ ਵਿੱਚ, ਹੈ ਨਾ, ਤੇ ਬੇਵਕਤੀ ਮੌਤ, ਹੈ ਨਾ।
ਹਾਂਜੀ ਹਾਂਜੀ, ਬਹੁਤ ਜੀ ਜਾਣੀ ਘਾਟਾ ਪਿੰਡ ਨੂੰ ਇਹ ਗੱਲ ਦਾ ਜੀ।
ਹੂੰ
ਜਾਣੀ ਬਹੁਤ ਨਾਂ ਕਮਾ ਲਿਆ ਛੋਟੀ ਉਮਰ 'ਚ ਬੱਚੇ ਨੇ। ਹਾਂਜੀ।
ਤੇ ਇਹ ਮਤਲਬ ਇਹ ਵੀ ਸੁਣਿਆ ਜਾ ਰਿਹਾ ਕਿ ਹੁਣ ਇੱਥੇ ਉਹਨਾਂ ਦੇ ਨਾਂ ਦੀ ਸਮਾਧੀ ਵੀ ਜਿਵੇਂ ਬਣਾਈ ਜਾਂ ਕੁਛ ਹੈ ਇਸ ਤਰ੍ਹਾਂ ਦੀ ਗੱਲ?
ਇਹਦਾ ਜੀ ਹੁਣ ਘਰ ਵਾਲੇ ਬਾਅਦ 'ਚ ਦੱਸਣਗੇ ਜੀ ਕੀ ਇਹਨਾਂ ਦੀ ਵਿਉਂਤਬੰਦੀ ਹੈ ਘਰ ਦੀ।
ਹੂੰ ਹੂੰ ਅੱਛਾ, ਪਰਿਵਾਰ ਦਾ ਕਿਵੇਂ ਮੇਲ ਮਿਲਾਪ ਸੀ ਪਿੰਡ ਦੇ ਨਾਲ?
ਬਹੁਤ ਸੋਹਣਾ ਮੇਲ ਮਿਲਾਪ ਸੀ, ਸਾਰਿਆਂ ਨਾਲ ਪਿੰਡ 'ਚ ਵਰਤਦੇ ਸੀ।
ਹੂੰ ਹੂੰ ਹਾਂਜੀ, ਹਾਂ ਹਾਂ।
ਸਰਪੰਚੀ ਸੀ ਪਿੱਛੇ ਇਹਦੀ ਮੰਮਾ ਦੀ ਲਈ। ਹਾਂਜੀ, ਬਿਲਕੁਲ ਬਹੁਤ ਵਧੀਆ ਸੀ ਪਿੰਡ 'ਚ ਸੁਭਾਅ।
ਕਈ ਵਾਰ ਹੁੰਦਾ ਨਾ ਕਿ ਵੀ ਬੰਦੇ ਹੁਣ ਚੰਡੀਗੜ੍ਹ ਚਲੇ ਗਏ, ਪਿੰਡ, ਅੱਛਾ, ਪਿੰਡ ਲਈ ਵੀ ਕਾਰਜ ਕਰਾਏ।
ਨਹੀਂ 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 ਨਹੀਂ, ਇੱਥੇ ਤਕਰੀਬਨ, ਹਾਂਜੀ, ਆਉਂਦੇ ਜਾਂਦੇ ਹੀ ਰਹਿੰਦੇ ਸੀ ਤਕਰੀਬਨ।
ਹੂੰ
ਹਫ਼ਤੇ 'ਚ ਇੱਕ ਗੇੜਾ ਮਾਰਦੇ ਸੀ, ਦੋ ਗੇੜੇ ਐਂ ਚੱਲ ਆਉਂਦੇ ਜਾਂਦੇ ਰਹਿੰਦੇ ਸੀ।
ਹੂੰ ਕਦੇ ਕਦੇ ਐਵੇਂ ਵੀ ਹੋਇਆ ਵੀ ਕਿ ਪਿੰਡ ਦੇ ਵਿੱਚ ਬਹਿ ਕੇ ਵੀ ਬਾਈ ਹੋਰਾਂ ਨੇ ਕਦੇ ਗਾਣਾ ਗੁਣਾ ਸੁਣਾ ਦਿੱਤਾ ਹੋਵੇ ਜਾਂ ਕੋਈ ਐਵੇਂ ਦੀ ਗੱਲ ਸੁਣੀ ਕਦੇ?
ਤਕਰੀਬਨ ਜੀ ਵਿਆਹ ਸ਼ਾਦੀਆਂ ਜਾਂਦੇ ਜੁੰਦੇ ਹੀ ਰਹਿੰਦੇ ਸੀ, ਤਕਰੀਬਨ ਮਿਲਦੇ ਰਹਿੰਦੇ ਸੀ।
ਹੂੰ ਹੂੰ ਸੋ ਇਹ ਚਲੋ ਪਿੰਡ ਦੇ ਲੋਕ ਬੈਠੇ ਆ, ਇਹ ਉਹੀ ਲੋਕ ਆ ਜਿਹੜੇ ਕਿ ਰਾਜਵੀਰ ਦੇ ਦੇਖਦੇ ਛੋਟੇ, ਮਤਲਬ ਤੂੰ ਛੋਟੇ ਹੁੰਦੇ ਦੇਖਿਆ ਹੋਣਾ ਹਨਾ?
ਹਾਂਜੀ ਹਾਂਜੀ।
ਹਾਂਜੀ, ਛੋਟੇ ਹੁੰਦੇ ਤੋਂ, ਹਾਂਜੀ।
ਕਿਵੇਂ ਦਾ ਸੀਗਾ ਬਚਪਨ, ਕੁਛ ਯਾਦ ਹੋਵੇ? ਕੋਈ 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 ਕਿੱਸਾ ਯਾਦ ਆ ਕੋਈ?
ਬਹੁਤ ਵਧੀਆ, ਬਹੁਤ ਖੁਸ਼ਹਾਲ ਬੰਦੇ ਸੀ, ਹਾਂਜੀ। ਨਹੀਂ ਜੀ, ਸ਼ਾਇਦ।
ਹਾਂ, ਮਤਲਬ ਇੱਥੇ ਵੱਡੇ ਹੋਏ ਆ ਹਨਾ।
ਹਾਂਜੀ, ਇੱਥੇ ਹੀ ਵੱਡੇ ਹੋਏ, ਹਾਂਜੀ।
ਚਲੋ ਅਸੀਂ ਇਹ ਕੋਸ਼ਿਸ਼ ਕਰਦੇ ਪਏ ਹਾਂ ਕਿ ਕਾਸ਼ ਕੋਈ ਉਸ ਤਰ੍ਹਾਂ ਦੀ ਮਤਲਬ ਦਿਲ 'ਚ ਕਈ ਵਾਰ ਗੱਲ ਯਾਦ ਰਹਿ ਜਾਂਦੀ ਹੁੰਦੀ ਹੈ। ਬਾਕੀ ਇਹਨਾਂ ਨੇ ਰਾਜਵੀਰ ਨੂੰ ਛੋਟੇ ਹੁੰਦਿਆਂ ਤੋਂ ਵੱਡਾ ਹੁੰਦਾ ਦੇਖਿਆ ਆ ਅਤੇ ਹੁਣ ਇਹ ਆਖਰੀ ਸਲਾਮ ਦੇਣ ਲਈ ਇੱਥੇ ਪਹੁੰਚੇ ਹੋਏ ਆ।
ਕੰਟੀਨਿਊ ਕਰੋ ਭਰਾਵਾ। ਹਾਂਜੀ ਵੀਰ ਸਿੰਘ ਜੀ।
ਭਾਜੀ, ਇੱਕ ਬਹੁਤ ਵੱਡਾ ਘਾਟਾ ਕਿਤੇ ਨਾ ਕਿਤੇ ਸੰਗੀਤ ਜਗਤ ਨੂੰ, ਪੰਜਾਬੀ ਇੰਡਸਟਰੀ ਨੂੰ ਪਿਆ ਹੈਗਾ, ਕਿਉਂਕਿ ਅਚਾਨਕ ਇਸ ਤਰ੍ਹਾਂ ਚਲੇ ਜਾਣਾ।
ਜੀ ਜੀ। ਰਾਜਵੀਰ ਵੀਰ ਦੀ ਜੇ ਗੱਲ ਕਰੀਏ ਤੇ ਮੈਂ ਹਮੇਸ਼ਾ ਗੱਲ ਕਹਿਣਾ ਨਾ ਕਿ ਇੰਡਸਟਰੀ ਦੇ ਵਿੱਚ ਕਲਾਕਾਰ ਬਹੁਤ ਨੇ, ਪਰ ਬਹੁਤ ਚੰਦ ਗਿਣਤੀ ਕਲਾਕਾਰ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਪਰਿਵਾਰ ਕਹਿ ਕੇ ਬੁਲਾਉਂਦੇ ਹਾਂ, ਕਿਉਂਕਿ ਪ੍ਰੋਫੈਸ਼ਨਲ ਵਰਲਡ ਹੈ। ਪਰ ਵੀਰ ਦੇ ਨਾਲ ਤਕਰੀਬਨ ਇੰਡਸਟਰੀ ਦੇ ਹਰ ਬੰਦੇ ਨਾਲ ਉਹਦਾ ਪਿਆਰ ਇਸ ਤਰੀਕੇ ਦਾ ਰਿਹਾ ਹਮੇਸ਼ਾ ਕਿ ਉਹ ਭੁੱਲਿਆ ਨਹੀਂ ਜਾ ਸਕਦਾ, ਉਹ ਚੀਜ਼ਾਂ ਦੁਬਾਰਾ ਬਣ ਨਹੀਂ ਸਕਦੀਆਂ ਕਿਸੇ ਨਾਲ। ਔਰ ਮੈਂ ਇਹੀ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਅਸੀਂ ਰਲ ਮਿਲ ਕੇ ਪਰਿਵਾਰ ਦੇ ਨਾਲ ਹਮੇਸ਼ਾ ਰਹੀਏ ਔਰ ਵਾਹਿਗੁਰੂ ਕਿਰਪਾ ਕਰੇ, ਜਿੰਨਾ ਉਹ ਸਾਨੂੰ ਆਰਟ ਵਾਈਜ਼ ਦੇ ਕੇ ਗਏ ਨੇ, ਜਿੰਨਾ ਕੁਛ ਸਾਨੂੰ ਪਿਆਰ ਦੇ ਕੇ ਗਏ ਨੇ, ਜਿੰਨਾ ਸਾਨੂੰ ਹਸਾ ਕੇ ਗਏ ਨੇ, ਡੈਫੀਨੇਟਲੀ ਉਹ ਗੁਰੂ ਚਰਨਾਂ ਦੇ ਵਿੱਚ ਵਿਰਾਜੇ ਹੋਣਗੇ। ਸੋ ਸਤਿਗੁਰ ਕਿਰਪਾ ਕਰਨ, ਪਰਿਵਾਰ ਤੇ ਉਹਨਾਂ ਦੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣ।
ਭਾਜੀ, ਲੱਗਦਾ ਵੀ ਕਿਤੇ ਨਾ ਕਿਤੇ ਸੜਕ ਹਾਦਸੇ ਦਾ ਇਸ ਤਰ੍ਹਾਂ ਸ਼ਿਕਾਰ ਹੋਣਾ ਸਵਾਲ ਵੀ ਖੜੇ ਕਰਦਾ ਹੈ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਦੀ ਘਟਨਾਵਾਂ ਰੁਕਣੀਆਂ ਚਾਹੀਦੀਆਂ, ਕਿਉਂਕਿ ਲਗਾਮ ਲੱਗਣੀ ਚਾਹੀਦੀ ਹੈ ਇਸ ਚੀਜ਼ ਤੇ।
ਡੈਫੀਨੇਟਲੀ ਜੀ, ਇਹਦੇ ਬਾਰੇ ਮੈਂ ਬੇਨਤੀ ਵੀ ਕਰਦਾ ਕਿ ਸਾਨੂੰ ਸਾਰਿਆਂ ਨੂੰ ਬਹੁਤ ਸੁਹਿਰਦ ਤਰੀਕੇ ਨਾਲ ਸੋਚ ਕੇ ਇਹਦੇ ਤੇ ਐਕਸ਼ਨ ਲੈਣ ਦੀ ਲੋੜ ਹੈ, ਤਾਂ ਜੋ ਇਹੋ ਜਿਹੇ ਹਾਦਸੇ ਜਿਹੜੇ ਉਹ ਵਾਰ-ਵਾਰ ਨਾ ਹੋਣ ਜੀ। ਧੰਨਵਾਦ।
ਨਿਰਵੈਰ ਵੱਲੋਂ ਆਏ।